ਲੁਧਿਆਣੇ ਦਾ ਸਭ ਤੋਂ ਬਿਜ਼ੀ ਰਹਿਣ ਵਾਲਾ ਚੌਂਕ ਭਾਰਤ ਨਗਰ ਚੌਂਕ ਦੀ ਗੱਲ ਕਰ ਰਹੇ ਹਾਂ, ਜਿਸ ਨੂੰ ਹੁਣ ਮੈਨੇਜ ਜਿਹੜਾ ਹੈ ਉਹ ਹੀਰੋ ਸਾਈਕਲਸ ਕਰਨਗੇ। ਜੇਕਰ ਡਾਇਮੈਂਸ਼ਨਸ ਦੀ ਗੱਲ ਕੀਤੀ ਜਾਵੇ ਤਾਂ ਸਾਈਕਲ ਦੱਸਿਆ ਜਾ ਰਿਹਾ ਹੈ ਵੀ 22 ਫੁੱਟ ਚੌੜਾ ਤੇ ਤਕਰੀਬਨ 15 ਫੁੱਟ ਜਿਹੜਾ ਇਹ ਸਾਈਕਲ ਉੱਚਾ ਹੋਣ ਵਾਲਾ ਹੈ, ਜਿਹੜਾ ਦੂਰੋਂ ਨਜ਼ਰ ਆਏਗਾ। ਤਾਂ ਬਹੁਤ ਵੱਡਾ ਸਾਈਕਲ ਜਿਹੜਾ ਉਹ ਇੱਥੇ ਹੀਰੋ ਸਾਈਕਲਸ ਵੱਲੋਂ ਜਿਹੜਾ ਕੀ ਹੈ ਇੱਥੇ ਲੋਕੇਟ ਕੀਤਾ ਗਿਆ ਹੈ। ਬਿਲਕੁਲ ਜੇਕਰ ਇਸ ਦੀ ਬਿਲਡ ਕੁਆਲਿਟੀ ਦੀ ਗੱਲ ਕਰੀਏ ਤਾਂ ਜਿਹੜਾ ਇਹ ਸਾਈਕਲ ਹੈ ਉਹ ਸਟੀਲ ਦਾ ਬਣਿਆ ਹੋਇਆ ਹੈ ਤੇ ਇਸ ਦੇ ਉੱਤੇ ਜਿਹੜੀ ਲਾਈਟਿੰਗ ਹੈ ਹੁਣ ਉਹ ਕੀਤੀ ਜਾ ਰਹੀ ਹੈ, ਜਿਸ ਦੇ ਉੱਪਰ ਹੀਰੋ ਸਾਈਕਲ ਦੀ ਜਿਹੜੀ ਹੈ ਬੈਜਿੰਗ ਹੁੰਦੀ ਹੋਈ ਤੁਸੀਂ ਦੇਖ ਸਕਦੇ ਹੋ। ਦਿਲ ਸੇ ਲੁਧਿਆਣਾ ਜਿਹੜਾ ਬੋਰਡ ਹੈ ਉਹ ਵੀ ਇੱਥੇ ਲੱਗ ਚੁੱਕਿਆ ਹੋਇਆ ਵੀ, ਯਾਨੀ ਕਿ ਜੇਕਰ ਕੋਈ ਜਗਰਾਉਂ ਪੁਲ ਤੋਂ ਟੁਵਰਡਸ ਭਾਰਤ ਨਗਰ ਚੌਂਕ ਆਉਂਦਾ ਤਾਂ ਉਸ ਦੀ ਨਿਗਾਹ ਜਿਹੜੀ ਹੈ ਸਭ ਤੋਂ ਪਹਿਲਾਂ ਦਿਲ ਸੇ ਲੁਧਿਆਣਾ ਵਾਲੇ ਬੋਰਡ ਤੇ ਪਏਗੀ। ਜਿਸ ਤਰੀਕੇ ਨਾਲ ਇਸ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ, ਲਾਈਟਿੰਗ ਜਿਹੜੀ ਹੈ ਉਹ ਲਗਭਗ ਕਿਤੇ ਨਾ ਕਿਤੇ ਕੰਪਲੀਟ ਹੁੰਦੀ ਹੋਈ ਨਜ਼ਰ ਆ ਰਹੀ ਹੈ। ਲੁਧਿਆਣਾ ਜੋ ਕਿ ਸਾਈਕਲ ਇੰਡਸਟਰੀ ਦੇ ਨਾਮ ਤੋਂ ਜਾਣਿਆ ਜਾਂਦਾ, ਜਿੱਥੇ ਬਹੁਤ ਵੱਡੇ ਪੱਧਰ ਜਿਹੜੀ ਕੀ ਹੈ ਸਾਈਕਲ ਦੀ ਮੈਨੂਫੈਕਚਰਿੰਗ ਹੁੰਦੀ ਹੈ, ਤਾਂ ਬਿਲਕੁਲ ਉਸੇ ਨੂੰ ਚੱਲਦੇ ਹੋਏ ਲੁਧਿਆਣੇ ਦਾ ਸਭ ਤੋਂ ਬਿਜ਼ੀ ਰਹਿਣ ਵਾਲਾ ਚੌਂਕ ਭਾਰਤ ਨਗਰ ਚੌਂਕ ਦੀ ਗੱਲ ਕਰ ਰਹੇ ਹਾਂ, ਜਿਸ ਨੂੰ ਹੁਣ ਮੈਨੇਜ ਜਿਹੜਾ ਹੈ ਉਹ ਹੀਰੋ ਸਾਈਕਲਸ ਕਰਨਗੇ। ਤਾਂ ਬਿਲਕੁਲ ਉਸੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਟਰਾਂਸਫੋਰਮੇਸ਼ਨ ਜਿਹੜੀ ਹੈ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀ ਚੱਲ ਰਹੀ ਹੈ ਤੇ ਇੱਕ ਬਹੁਤ ਵੱਡਾ ਸਾਈਕਲ ਜਿਹੜਾ ਉਹ ਇੱਥੇ ਹੀਰੋ ਸਾਈਕਲਸ ਵੱਲੋਂ ਜਿਹੜਾ ਕੀ ਹੈ ਇੱਥੇ ਲੋਕੇਟ ਕੀਤਾ ਗਿਆ ਹੈ, ਬਿਲਕੁਲ ਸੈਂਟਰ ਦੇ ਵਿੱਚ। ਯਾਨੀ ਕਿ ਜੇਕਰ ਗੱਲ ਕਰੀਏ ਭਾਰਤ ਨਗਰ ਚੌਂਕ ਦੀ ਤਾਂ ਭਾਰਤ ਨਗਰ ਚੌਂਕ ਇੱਕ ਹਿਸਾਬ ਨਾਲ ਲੁਧਿਆਣੇ ਦਾ ਸੈਂਟਰ ਜਿਹੜਾ ਉਹ ਪੈ ਜਾਂਦਾ। ਤਾਂ ਬਿਲਕੁਲ ਜਦੋਂ ਇੱਥੋਂ ਕੋਈ ਲੰਘੇਗਾ ਤਾਂ ਜਦੋਂ ਉਸ ਦੇ ਸਾਈਕਲ ਦੇ ਉੱਤੇ ਨਿਗਾਹ ਪਏਗੀ, ਇਸ ਵੱਡੇ ਵੱਡੇ ਸਾਈਕਲ ਤੇ ਜੇਕਰ ਕਿਸੇ ਦੀ ਨਿਗਾਹ ਪਏਗੀ ਤਾਂ ਉਸ ਨੂੰ ਪਤਾ ਲੱਗੇਗਾ ਵੀ ਜਿਹੜਾ ਲੁਧਿਆਣਾ ਹੈ ਉਹ ਕਿਸ ਨਾਮ ਤੋਂ ਮਸ਼ਹੂਰ ਹੈ, ਕਿਸ ਚੀਜ਼ ਤੋਂ ਮਸ਼ਹੂਰ ਹੈ, ਕਿਉਂਕਿ ਲੁਧਿਆਣਾ ਦੇ ਵਿੱਚ ਸਾਈਕਲ ਇੰਡਸਟਰੀ ਤੁਸੀਂ ਸਭ ਜਾਣਦੇ ਹੋ ਵੀ ਬਹੁਤ ਵੱਡੇ ਪੱਧਰ ਉੱਤੇ ਲੱਗੀ ਹੋਈ ਹੈ ਤੇ ਉਸੇ ਨੂੰ ਸਮਰਪਿਤ ਹੁਣ ਜਿਹੜਾ ਲੁਧਿਆਣੇ ਦਾ ਭਾਰਤ ਨਗਰ ਚੌਂਕ ਹੋਣ ਵਾਲਾ। ਤੇ ਇਸੇ ਦੇ ਨਾਲ ਜੇਕਰ ਗੱਲ ਕਰੀਏ ਤਾਂ ਹੋਰ ਵੀ ਜਿਹੜੀ ਹੈ ਮੋਡੀਫਿਕੇਸ਼ਨ ਇਸ ਚੌਂਕ ਦੀ ਹੋਈ ਹੈ, ਜਿਸ ਦੇ ਵਿੱਚ ਪਹਿਲਾਂ ਤੁਸੀਂ ਦੇਖੋ ਗ੍ਰਿਲਿੰਗ ਕਿਸ ਤਰੀਕੇ ਨਾਲ ਜਿਹੜੀ ਹੈ ਹੋਈ ਹੈ, ਪੂਰੇ ਚਾਰੋਂ ਚਫੇਰੇ ਜਿਹੜੀ ਹੈ ਇਸ ਦੀ ਬਾਉਂਡਰੀ ਕੀਤੀ ਗਈ ਹੈ, ਉਸ ਨੂੰ ਟਰਾਈ ਕਲਰਸ ਦੇ ਵਿੱਚ ਕਲਰ ਕੀਤਾ ਗਿਆ। ਤਾਂ ਇਸ ਦੇ ਨਾਲ ਨਾਲ ਜਿਹੜਾ ਉਹ ਦਿਲ ਸੇ ਲੁਧਿਆਣੇ ਦਾ ਜਿਹੜਾ ਉਹ ਲੋਗੋ ਵੀ ਇੱਥੇ ਲਗਾਇਆ ਗਿਆ। ਤਾਂ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਵੀ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੀ ਟਰਾਂਸਫੋਰਮੇਸ਼ਨ ਇਸ ਸਮੇਂ ਵੱਡੇ ਪੱਧਰ ਤੇ ਚੱਲਦੀ ਹੈ, ਤਾਂ ਉਸ ਦੇ ਨਾਲ ਜਿਹੜਾ ਉਹ ਦਿਲ ਸੇ ਲੁਧਿਆਣਾ ਜਿਹੜਾ ਬੋਰਡ ਹੈ ਉਹ ਵੀ ਇੱਥੇ ਲੱਗ ਚੁੱਕਿਆ ਹੋਇਆ ਵੀ, ਯਾਨੀ ਕਿ ਜੇਕਰ ਕੋਈ ਜਗਰਾਉਂ ਪੁਲ ਤੋਂ ਟੁਵਰਡਸ ਭਾਰਤ ਨਗਰ ਚੌਂਕ ਆਉਂਦਾ ਤਾਂ ਉਸ ਦੀ ਨਿਗਾਹ ਜਿਹੜੀ ਹੈ ਸਭ ਤੋਂ ਪਹਿਲਾਂ ਦਿਲ ਸੇ ਲੁਧਿਆਣਾ ਵਾਲੇ ਬੋਰਡ ਤੇ ਪਏਗੀ। ਤਾਂ ਇਹ ਜਿਹੜਾ ਤਿੰਨੋਂ ਪਾਸੇ ਜਿਹੜਾ ਲਗਾਇਆ ਗਿਆ ਦਿਲ ਸੇ ਲੁਧਿਆਣੇ ਦੇ ਬੋਰਡ, ਤਾਂ ਕਿ ਜੇਕਰ ਕੋਈ ਬੱਸ ਸਟੈਂਡ ਵਾਲੀ ਸਾਈਡ ਤੋਂ ਆਉਂਦਾ ਤਾਂ ਉਸ ਦੀ ਨਿਗਾਹ ਵੀ ਇਸ ਤੋਂ ਪਵੇ, ਜਾਂ ਜੇਕਰ ਕੋਈ ਪਵੇਲੀਅਨ ਮਾਲ ਵਾਲੀ ਸਾਈਡ ਤੋਂ ਆਉਂਦਾ ਤਾਂ ਉਸ ਦੀ ਨਿਗਾਹ ਵੀ ਜ਼ਰੂਰ ਜਿਹੜੀ ਹੈ ਉਹ ਇਸ ਬੋਰਡ ਤੇ ਪਵੇ ਤੇ ਉਸ ਨੂੰ ਲੱਗੇ ਵੀ ਜਿਹੜਾ ਇਹ ਚੌਂਕ ਹੈ ਚਮਚਮਾਂਦਾ ਹੋਇਆ ਜਿਹੜਾ ਹੁਣ ਅਗਲੇ ਕੁਝ ਦਿਨਾਂ ਵਿੱਚ ਨਜ਼ਰ ਆਏਗਾ। ਜਿਸ ਤਰੀਕੇ ਨਾਲ ਇਸ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ, ਲਾਈਟਿੰਗ ਜਿਹੜੀ ਹੈ ਉਹ ਲਗਭਗ ਕਿਤੇ ਨਾ ਕਿਤੇ ਕੰਪਲੀਟ ਹੁੰਦੀ ਹੋਈ ਨਜ਼ਰ ਆ ਰਹੀ ਜਿਹੜੀ ਅੰਦਰ, ਤੇ ਹੀਰੋ ਦੀ ਜਿਹੜੀ ਬੈਜਿੰਗ ਆ ਉਹ ਵੀ ਤੁਸੀਂ ਹੁੰਦੀ ਹੋਈ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜੇ ਵਰਕਰਸ ਆ ਉੱਥੇ ਲੱਗੇ ਹੋਏ ਨੇ। ਤਾਂ ਇੱਕ ਵਾਰੀ ਅੰਦਰ ਚੱਲ ਕੇ ਜ਼ਰੂਰ ਦੇਖਦੇ ਹਾਂ ਵੀ ਕਿੰਨਾ ਵੱਡਾ ਸਾਈਕਲ ਹੈ, ਕਿੰਨਾ ਇਹਦਾ ਸਾਈਜ਼ ਹੈ।
ਤੇ ਉਸ ਚੀਜ਼ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਤਾਂ ਬਿਲਕੁਲ ਇਸ ਸਮੇਂ ਸਾਈਕਲ ਦੇ ਨਜ਼ਦੀਕ ਖੜੇ ਹਾਂ ਤੇ ਸਾਈਕਲ ਦੀ ਜੇਕਰ ਡਾਇਮੈਂਸ਼ਨਸ ਦੀ ਗੱਲ ਕੀਤੀ ਜਾਵੇ ਤਾਂ ਸਾਈਕਲ ਦੱਸਿਆ ਜਾ ਰਿਹਾ ਹੈ ਵੀ 22 ਫੁੱਟ ਚੌੜਾ ਤੇ ਤਕਰੀਬਨ 15 ਫੁੱਟ ਜਿਹੜਾ ਇਹ ਸਾਈਕਲ ਉੱਚਾ ਹੋਣ ਵਾਲਾ ਹੈ, ਜਿਹੜਾ ਦੂਰੋਂ ਨਜ਼ਰ ਆਏਗਾ। ਤਾਂ ਬਿਲਕੁਲ ਜੇਕਰ ਇਸ ਦੀ ਬਿਲਡ ਕੁਆਲਿਟੀ ਦੀ ਗੱਲ ਕਰੀਏ ਤਾਂ ਜਿਹੜਾ ਇਹ ਸਾਈਕਲ ਹੈ ਉਹ ਸਟੀਲ ਦਾ ਬਣਿਆ ਹੋਇਆ ਹੈ ਤੇ ਇਸ ਦੇ ਉੱਤੇ ਜਿਹੜੀ ਲਾਈਟਿੰਗ ਹੈ ਹੁਣ ਉਹ ਕੀਤੀ ਜਾ ਰਹੀ ਹੈ, ਜਿਸ ਦੇ ਉੱਪਰ ਹੀਰੋ ਸਾਈਕਲ ਦੀ ਜਿਹੜੀ ਹੈ ਬੈਜਿੰਗ ਹੁੰਦੀ ਹੋਈ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਸ ਦਾ ਕੰਮ ਹੈ ਉਹ ਇਸ ਸਮੇਂ ਚੱਲਦਾ ਪਿਆ। ਤੇ ਜੇਕਰ ਇਸ ਦੀ ਹਾਈਟ ਦੀ ਗੱਲ ਕਰੀਏ ਤਾਂ ਇਸ ਦੇ ਕੋਲ ਜਾ ਕੇ ਜੇਕਰ ਖੜੇ ਹੁੰਨੇ ਆ ਤਾਂ ਕਾਫੀ ਉੱਚਾ ਜਿਹੜਾ ਇਹ ਸਾਈਕਲ ਨਜ਼ਰ ਆਉਂਦਾ। ਤਕਰੀਬਨ ਦੱਸਿਆ ਜਾ ਰਿਹਾ ਹੈ ਕਿ 15 ਫੁੱਟ ਇਸ ਦੀ ਹਾਈਟ ਹੈ ਤੇ 22 ਫੁੱਟ ਜਿਹੜਾ ਇਹ ਚੌੜਾ ਸਾਈਕਲ ਜਿਹੜਾ ਹੁਣ ਭਾਰਤ ਨਗਰ ਚੌਂਕ ਦੇ ਵਿੱਚ ਖੜਿਆ ਹੋਇਆ ਨਜ਼ਰ ਆਏਗਾ। ਜਦੋਂ ਕੋਈ ਭਾਰਤ ਨਗਰ ਚੌਂਕ ਦੇ ਵਿੱਚ ਲੰਘੇਗਾ ਤਾਂ ਉਸ ਦੀ ਨਿਗਾਹ ਜਿਹੜੀ ਹੈ ਉਹ ਇਸ ਉੱਤੇ ਜ਼ਰੂਰ ਪਏਗੀ। ਜਿਵੇਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਵੀ ਕਿ ਲੁਧਿਆਣਾ ਜਿਹੜਾ ਹੈ ਉਹ ਸਾਈਕਲ ਇੰਡਸਟਰੀ ਤੋਂ ਜਾਣਿਆ ਜਾਂਦਾ ਹੈ, ਤਾਂ ਬਿਲਕੁਲ ਉਸ ਵਾਸਤੇ ਇੱਕ ਵਧੀਆ ਪਛਾਣ ਜਿਹੜੀ ਆ ਹੁਣ ਇਹ ਬਣੇਗਾ ਤੇ ਜਦੋਂ ਵੀ ਕੋਈ ਲੰਘੇਗਾ ਤਾਂ ਉਸ ਦੀ ਨਿਗਾਹ ਜਦੋਂ ਇਸ ਉੱਤੇ ਪਏਗੀ ਤਾਂ ਬਿਲਕੁਲ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਉਸ ਨੂੰ ਲੁਧਿਆਣੇ ਦੀ ਜਾਣਕਾਰੀ ਮਿਲੇਗੀ ਵੀ ਅਸੀਂ ਲੁਧਿਆਣੇ ਦੇ ਵਿੱਚ ਘੁੰਮਦੇ ਪਏ ਹਾਂ, ਸਾਈਕਲ ਇੰਡਸਟਰੀਜ਼ ਦੇ ਹੱਬ ਦੇ ਵਿੱਚ ਘੁੰਮਦੇ ਪਏ ਹਾਂ। ਕਿ ਜਿਹੜਾ ਹੁਣ ਇਹ ਚੌਂਕ ਜਿਹੜਾ ਹੁਣ ਤੁਹਾਨੂੰ ਜਗਮਗਾਉਂਦਾ ਹੋਇਆ ਨਜ਼ਰ ਆਏਗਾ, ਜਿਹੜਾ ਹੁਣ ਜਿਸ ਦੇ ਵਿੱਚ ਸਪੈਸ਼ਲ ਇੱਕ ਹੀਰੋ ਸਾਈਕਲਸ ਦਾ 15 ਫੁੱਟ ਉੱਚਾ ਜਿਹੜਾ ਸਾਈਕਲ ਇੱਥੇ ਤੁਹਾਨੂੰ ਖੜਿਆ ਨਜ਼ਰ ਆਊਗਾ। ਜਦੋਂ ਵੀ ਤੁਸੀਂ ਭਾਰਤ ਨਗਰ ਚੌਂਕ ਦੇ ਨੇੜੇ ਤੇੜੇ ਲੰਘੋਗੇ ਜਾਂ ਇਸ ਨੂੰ ਲੰਘੋਗੇ ਤਾਂ ਨਾਲ ਦੀ ਨਾਲ ਜਿਹੜੇ ਤਿੰਨ ਹੈ ਦਿਲ ਸੇ ਲੁਧਿਆਣਾ ਦੇ ਬੋਰਡ ਵੀ ਜਿਹੜੇ ਹੁਣ ਲੱਗੇ ਹੋਏ ਤੁਹਾਨੂੰ ਨਜ਼ਰ ਆਉਣਗੇ। ਜਿਹੜਾ ਲੁਧਿਆਣਾ ਦਾ ਭਾਰਤ ਨਗਰ ਚੌਂਕ ਹੈ ਹੁਣ ਜਗਮਗਾਉਂਦਾ ਹੋਇਆ ਜਿਹੜਾ ਕਿ ਉਹ ਨਜ਼ਰ ਆਏਗਾ।